ਨੀ ਦੀਪ, ਦੀਪ।
ਹਾਂਜੀ ਮੰਮੀ।
ਆ ਮੈਨੂੰ ਦੇ ਦਵਾਈ ਲਈ ਪੈਸੇ, ਬੱਸ ਲੰਘ ਜਾਣੀ, ਛੇਤੀ ਕਰ।
ਮੇਰੇ ਕੋਲ ਦਵਾਈ ਲਈ ਪੈਸੇ ਕਿੱਥੋਂ ਆਏ?
ਕਿਉਂ, ਹੋਰ ਕਿੰਨੇ ਦੇਣੇ ਆ?
ਨਹੀਂ ਤੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਕਿਉਂ ਤਿਆਰ ਹੋ ਕੇ ਬਹਿ ਗਏ ਜੇ ਦਵਾਈ ਲਿਆਉਣ ਨੂੰ?
ਅੱਛਾ, ਤੇਰਾ ਕੀ ਇਰਾਦਾ ਹੁਣ ਦਵਾਈ ਨਾ ਹੀ ਖਾਵੇ ਫਿਰ?
ਨਹੀਂ ਤੇ ਦਵਾਈ ਖਾਓ ਤੁਸੀਂ, 3 ਮਹੀਨੇ ਹੋ ਗਏ ਮੁੰਡੇ ਤੁਹਾਡੇ ਨੇ ਪੈਸੇ ਪਾਏ ਆ ਤੇ ਤੁਸੀਂ ਦਵਾਈ ਖਾਓ, ਤੁਹਾਡੇ ਕੋਲ ਹੀ ਆ ਪੈਸੇ, ਮੈਂ ਕਿਹੜਾ ਪੈਸੇ ਵਰਤੇ ਉਹਨਾਂ ਦੇ?
ਜੇ ਮੁੰਡਾ ਪੈਸੇ ਪਾਉਂਦਾ, ਸਾਰੇ ਸੰਧਾਲ ਤੇ ਸਾਰੇ ਘਰ ਦੇ ਮੈਂ ਚੁੱਕੇ ਹੈਂ, ਤੂੰ ਕੀ ਲਿਆਉਣੀ ਆ ਬਾਹਰੋਂ?
ਇਹ ਤੁਸੀਂ ਜਦੋਂ ਪੈਸੇ ਪਾਉਣੋਂ ਹਟਾਏ ਉਦੋਂ ਸੋਚਣਾ ਸੀ ਵੀ ਮੈਂ ਦਵਾਈ ਲਈ ਕਿਹਦੇ ਕੋਲ ਮੰਗਣੇ ਆ, ਤੁਸੀਂ ਖਾ ਡਾ ਹੀ ਛੱਡੇ ਸਾਰੇ।
ਆ ਲੈ ਖਸਮਾਂ ਨੂੰ ਖਾ, ਮੈਂ ਨਹੀਂ ਖਾਂਦੀ, ਮਰਨ ਦੋ ਫਿਰ ਮੈਨੂੰ ਇੱਥਾਂ, ਮੈਂ ਨਹੀਂ ਖਾਣੀ ਦਵਾਈ ਹੁਣ।
ਦਵਿੰਦਰ ਦੀਦੀ ਸੱਚਾ ਹੀ ਰੌਲਾ ਪਾਉਂਦੀ ਸੀ ਵੀ ਤੁਸੀਂ ਮਾਵਾਂ ਧੀਆਂ ਨੇ ਖਾ ਡਾ ਹੀ ਛੱਡਿਆ, ਤੁਸੀਂ ਨੀ ਕੁਛ ਵੀ ਰੱਖਿਆ ਕੋਲ।
ਖਾ ਡਾ ਕੀ, ਮੈਂ ਉੱਥੇ ਬਾਹਰ ਖਾ ਕੇ ਆਉਣੀ ਆ। ਨੀ ਰੋਟੀ ਤੇ ਮੈਂ ਘਰੋਂ ਬੁਰਕੀ ਖਾਣੀ, ਦਾਲ ਫੁਲਕਾ। ਹੱਦ ਹੋਈ ਤੇਰੇ ਵਾਲੀ।
ਆ ਲਓ, ਮੇਰੇ ਕੋਲ ਇਹੋ 500 ਰੁਪਈਆ ਜੇ, ਹੋਰ ਨਹੀਂ ਮੈਥੋਂ ਕੋਈ ਵੀ ਹੈਗਾ।
ਨਹੀਂ, ਰਹਿਣ ਹੀ ਦੇ ਤੂੰ ਹੁਣ ਕੇ, ਮੈਂ ਨਹੀਂ ਲੈਣੇ ਹੁਣ, ਮਰਨ ਦੋ ਮੈਨੂੰ ਇੱਥੇ ਹੀ।
ਤੁਹਾਡੀ ਮਰਜ਼ੀ ਮਰਜ਼ੀ ਤੁਹਾਡੀ, ਨਹੀਂ ਲੈਣੀ ਤੇ ਨਾ ਲਓ ਫਿਰ, ਨਹੀਂ ਲਿਆਉਣੀ ਦਵਾਈ ਤੁਹਾਡੀ ਮਰਜ਼ੀ ਆ, ਮੈਂ ਤਾਂ ਦੇਣ ਡਈ ਹਾਂ।
ਲੈ ਫੇਰ ਫੜਾ, ਲੈ ਆਵਾਂ ਮੈਂ ਆਪਣਾ ਕਰਾਂ ਸਿਆਪਾ।
ਇੰਨੇ ਪੈਸੇ ਮੁੰਡੇ ਤੁਹਾਡੇ ਨੇ ਪਾਏ, ਉਦੋਂ ਦਵਾਈ ਜੋਗੇ ਜਮ੍ਹਾਂ ਕਰ ਲੈਣੇ ਸੀ ਨਾ, ਮੈਨੂੰ ਕੁਛ ਦੇਣ ਦਿੰਦੇ ਜੇ ਦਵਾਈਆਂ ਲਈ ਪੈਸੇ ਤੁਸੀਂ ਮੇਰੇ ਕੋਲ ਮੰਗਦੇ ਜੇ, ਤੁਹਾਡੇ ਵਾਲੀ ਵੀ ਹੱਦ ਹੋਈ ਪਈ ਆ।
ਦੁੱਧ ਲਈ ਮੈਂ ਦਵਾਂ, ਸੌਦੇ ਲਈ ਮੈਂ ਦਵਾਂ, ਰਾਸ਼ਨ ਮੈਂ ਲਿਆਵਾਂ, ਹੈਂ ਉੱਥੇ ਵੱਧੇ ਪੈਸੇ ਉਹ ਬਹੁਤ ਲੱਖਾਂ ਨਾਲ ਪਾਉਣ ਡਿਆ ਵਾ।
ਜਦੋਂ ਜਦੋਂ ਗਿਣਨ ਤੁਸੀਂ ਡਏ, ਜਦੋਂ ਤੁਸੀਂ ਦੇਣੇ ਆ, ਜਦੋਂ ਮੇਰੇ ਕੋਲ ਆਉਂਦੇ ਸੀ ਮੈਂ ਵੀ ਤੇ ਖਰਚੇ ਕਰਨੀ ਡਈ ਹਾਂ।
15-20 ਹਜ਼ਾਰ ਨਾਲ ਇੱਥੇ ਕੀ ਬਣਦਾ? ਨਹੀਂ ਗੱਲਾਂ ਮਾਰਦੀ ਤੂੰ।
ਜਿੰਨੇ ਹੈਗੇ ਉਹਨੇ ਨਾਲ ਹੀ ਸਾਰੀਦਾ ਵਾ। ਪਤਾ ਨਹੀਂ ਆ ਕਿੱਡੀ ਕਪੱਤੀ ਜਨਾਨੀ ਮੇਰੇ ਪੱਲੇ ਪੈ ਗਈ ਆ, ਪਤਾ ਨਹੀਂ ਇਹ ਕੀ ਚਾਹੁੰਦੀ ਆ। ਹੱਦ ਹੋਈ ਇਸ ਜਨਾਨੀ ਵਾਲੀ ਵੀ ਤੂੰ ਖਾਈ ਡਾਈ ਜਾਂਦੀ, ਤੂੰ ਕੋਈ ਜਮਾ ਜੁਮਾ ਵੀ ਕਰ ਲੈ, ਕਿਤੇ ਲੋੜ ਪੈ ਜਾਂਦੀ ਤੇ ਨਿਆਣੇ ਦੀ ਕਿਤੇ ਲਿਆਉਣੀ ਪੈਂਦੀ ਚੀਜ਼। ਹੱਦ ਹੋਈ ਆ।
ਇਹਨੂੰ ਕੀ ਲੱਗੇ ਦਵਾਈ ਲਿਆਵਾਂ ਨਾ ਲਿਆਵਾਂ, ਇਹ ਚਾਹੁੰਦੀ ਅੱਜ ਵੀ ਮਰੇ ਤੇ ਕੱਲ ਵੀ ਮਰੇ ਤੇ ਵਿਹੜਾ ਹੋ ਜਾਏ ਖੁੱਲਾ।
ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਦੱਸੋ, ਠੀਕ ਠਾਕ?
ਠੀਕ ਠਾਕ ਵਾ।
ਬੜੀ ਤਪਣ ਡਈ ਆ।
ਤੈਨੂੰ ਘਰ ਦੇ ਹਾਲਾਤਾਂ ਦਾ ਕੀ ਪਤਾ ਮੇਰਿਆਂ ਦਾ, ਕਾਹਤੋਂ ਤਪਣ ਡਈ? ਤੂੰ ਦੱਸ ਕੀ ਆਨੀ ਆ?
ਮੈਂ ਇਹ ਕਹਿੰਦੀ ਹਾਂ, ਮੇਰੇ ਘਰ ਕਮੇਟੀ ਵਾਲੇ ਬੈਠੇ ਹੀ ਹੋ ਤੇ ਕੁੜੀ ਤੇਰੀ ਨੇ ਕਮੇਟੀ ਨਹੀਂ ਪਹੁੰਚਾਈ, ਤੇ ਦੱਸ ਹੁਣ ਮੈਨੂੰ ਦੱਸ ਕਿੱਦਾਂ ਕਰਾਂ ਮੈਂ?
ਮੈਂ ਤੇ ਆਪਣੀ ਦਵਾਈ ਫੂਕਣ ਚੱਲੀ ਤੇ ਮੈਂ ਹੁਣ ਤੇਰੀਆਂ ਕਮੇਟੀਆਂ ਨੂੰ ਕੀ ਕਰਾਂ? ਹੈਂ, ਮੈਨੂੰ ਜਦੋਂ ਤੂੰ ਚੁੱਕੀ ਕਮੇਟੀ ਉਦੋਂ ਫੋਨ ਕੀਤਾ, ਜਦੋਂ ਤੂੰ ਦੇਣ ਲੱਗੀ ਉਦੋਂ ਕੀਤਾ? ਮੈਂ ਹੱਥ ਕਰਦੀ ਰਹਿ ਗਈ ਤੇ ਉਹਦੇ ਹੱਥ ਤੇ ਤੂੰ ਪੈਸੇ ਰੱਖ ਦਿੱਤੇ।
ਭੈਣ ਜੀ ਉਦਣ ਉਹਨੇ ਮੈਨੂੰ ਕਿਹਾ ਸੀ ਵੀ ਮੈਂ ਗੂਗਲ ਪੇ ਕਰ ਦਊਂਗੀ, ਚੰਗੇ ਗੂਗਲ ਪੇ ਹੋਣ ਡੇ, ਉਹਨੇ ਤਾਂ ਮੇਰਾ ਬਲੋਕ ਲਿਸਟ 'ਚ ਸੁੱਟ ਦਿੱਤਾ ਨੰਬਰ।
ਉਹ ਤੂੰ ਜਾਣੇ ਤੇ ਉਹ ਜਾਣੇ, ਮੇਰੇ ਹੱਥ ਖੜੇ, ਮੇਰੇ ਕੋਲ ਪੈਸੇ ਨਹੀਂ ਓ। ਮੈਂ ਚੱਲੀ ਆਂ ਦਵਾਈ ਲੈਣ ਤੇ ਮੈਨੂੰ ਐਵੇਂ ਸਤਾ ਨਾ ਤੂੰ ਵੀ, ਮੈਂ ਅੱਗੇ ਘਰੋਂ ਸਤੀ ਓ।
ਭੈਣ ਜੀ ਤੁਹਾਡੀ, ਉਹਨੇ ਮੈਨੂੰ ਬਲੋਕ ਲਿਸਟ 'ਚ ਪਾਇਆ ਤੇ ਦੱਸ ਮੈਂ ਹੁਣ ਕਮੇਟੀਆਂ ਤਾਰਾਂ ਤੇ ਤਾਰਾਂ ਕਿੱਥੋਂ?
ਇਹ ਭੈਣ ਤੂੰ ਜਾਣੇ ਤੇ ਉਹ ਜਾਣੇ, ਉਹ ਤਾਂ ਮੈਨੂੰ ਨੀ ਪਤਾ ਫੜਾਉਂਦੀ, ਤੈਨੂੰ ਉਹਨੇ ਕਿੱਥੋਂ ਫੜਾਉਣਾ? ਤੇ ਮੈਨੂੰ ਬਾਰ-ਬਾਰ ਨਹੀਂ ਪੁੱਛਣੇ, ਜੇ ਤੇ ਰੱਖੀ ਹੁੰਦੀ ਮੇਰੇ ਹੱਥ ਤੇ ਕਮੇਟੀ, ਹੁਣ ਤੇਰੇ ਘਰ ਕਮੇਟੀ ਪਹੁੰਚ ਜਾਣੀ।
ਭੈਣ ਜੀ, ਮੇਰੀ ਗੱਲ ਸੁਣ, ਮੈਂ ਤੈਨੂੰ ਹੈ ਨਾ ਪਹਿਲੋਂ ਨਾ ਕੀ ਫੋਨ ਕੀਤਾ ਵੀ ਤੂੰ ਆ ਕੇ, ਕੁੜੀ ਨੇ ਆਣਾ ਤੇ ਆ ਕੇ ਤੇ ਕਮੇਟੀ ਤੂੰ ਵੀ ਆ ਜਾ ਲਾਗੇ, ਤੇ ਤੂੰ ਆਈ ਆ। ਤੂੰ ਹੁਣ ਕਿੱਦਾਂ ਕਹਿੰਦੀ ਆ ਵੀ ਮੈਂ ਨਾ ਕੀ ਆਈ?
ਮੈਂ ਚੱਲੀ, ਤੂੰ ਜਾਣੇ ਤੇ ਉਹ ਜਾਣੇ।
ਭੈਣ ਜੀ, ਗੱਲ ਸੁਣ ਮੇਰੀ, ਮੇਰੇ ਖਾਤਰ ਹੈ ਨਾ ਕੁੜੀ ਕੋਲੋਂ ਹੋ ਆਈ ਤੂੰ, ਜੇ ਮੈਂ ਚੱਲ ਗਈ ਨਾ ਤੇ ਬੜਾ ਕਪੱਤ ਹੋਣਾ ਈ।
ਤੂੰ ਕਪਾਤ ਉੱਥੇ ਕਰ ਨਾ ਕਰ, ਉੱਥੇ ਰੌਲਾ ਪਾਏਂਗੀ ਤੇ ਪੈਸੇ ਮਿਲਣੇ ਆ। ਜੇ ਤੂੰ ਕਹਿੰਨੀ ਆ ਤੇ ਮੈਂ ਇੱਕ ਵਾਰੀ ਹੋ ਆਉਣੀ ਆ, ਕਿਹੜੇ ਮੂੰਹ ਕੁੰਦੀ ਤੈਨੂੰ ਮੰਨ ਕੇ ਦੱਸ ਦੂੰਗੀ।
ਚੱਲ ਠੀਕ ਹੈ, ਫੇਰ ਮੈਨੂੰ ਆ ਕੇ ਦੱਸਣਾ ਹੀ ਓ, ਫੇਰ ਮੈਂ ਜਾਣਾ ਤੇ ਦਵਿੰਦਰ ਜਾਣਾ।
ਬਸ ਕਮੇਟੀ ਮੇਰੇ ਕੋਲ ਨਹੀਂ ਮੰਗਣੀ।
ਕਮੇਟੀਆਂ ਤੇ ਮੈਂ ਬਹੁਤ ਪਾਈਆਂ, ਪਰ ਐਦਾਂ ਦਾ ਮੈਂਬਰ ਨਹੀਂ ਮੈਂ ਕਦੀ ਵੀ ਵੇਖਿਆ। ਪਰ ਇਹਨਾਂ ਨੇ ਤੇ ਮੇਰੇ ਕੰਨਾਂ ਨੂੰ ਹੱਥ ਲਵਾ ਦਿੱਤੇ ਆ।
ਹੁਣ ਇਹ ਕਿਹਦੇ ਨਾਲ ਡੈ ਪਈ ਬਾਹਰ ਜਾ ਕੇ? ਓ ਨਹੀਂ, ਚਾਚੀ ਨਾਲ ਟੱਕਰ ਕੇ ਬਹਿ ਗਈ। ਬਸ ਇਹਨੂੰ ਤੇ ਆ ਕੋਈ ਰੌਲਾ ਪਾਉਣ ਵਾਸਤੇ ਚਾਹੀਦਾ ਘਰ ਤੇ ਬਾਹਰ ਇਹਦਾ ਇਹੋ ਹਾਲ ਹੀ। ਹੁਣ ਉਹਦੇ ਨਾਲ ਡਈ ਓ, ਪਤਾ ਨਹੀਂ ਕੀ ਡੈ ਪਈ ਉਹਦੇ ਨਾਲ ਕਰਨਾ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ, ਤੁਸੀਂ ਕੀ ਇਹਨਾਂ ਨਾਲ ਮੱਥਾ ਲਾ ਕੇ ਬਹਿ ਗਏ ਜੇ?
ਕੀ ਮੈਂ ਮੱਥਾ ਲਾਣਾ, ਮੈਂ ਤੇ ਭੈਣਾ ਇਹਨਾਂ ਦੀਆਂ ਕਮੇਟੀਆਂ ਕੀ ਪਾ ਲੀਆਂ, ਇਹਨਾਂ ਨੇ ਤੇ ਮੇਰਾ ਜੀਣਾ ਹਰਾਮ ਕਰ ਦਿੱਤਾ ਏ।
ਚਾਚੀ, ਤੁਹਾਡਾ ਕਮੇਟੀ ਦਾ ਕੀ ਇਹਨਾਂ ਨਾਲ ਰੌਲਾ ਪੈ ਗਿਆ ਵਾ?
ਕਮੇਟੀ ਦਾ ਕੀ ਰੋਲ ਆਇਆ, ਇਹਨਾਂ ਨੇ ਕੀ ਕੀਤਾ ਵੀ ਕੁੜੀ ਕੋਲੋਂ ਲੈ ਕੇ ਕੜਾ ਤੇ ਇਹਨਾਂ ਨੇ ਖਾ ਲਿਆ ਮਾਵਾਂ ਧੀਆਂ ਨੇ। ਉਹ ਹੁਣ ਮੇਰੇ ਉੱਪਰ ਮੂੰਹੋਂ ਨਿਕਲ ਗਿਆ ਦਵਿੰਦਰ ਨੂੰ ਵੀ ਮੈਂ ਪਾਈ ਕਮੇਟੀ, ਤੇ ਉਹ ਕੁੜੀ ਲੈ ਗਈ ਮੇਰੇ ਕੋਲ ਕਮੇਟੀ ਚੁੱਕ ਕੇ।
ਅੱਛਾ, ਹਾਂ।
ਹਾਂ, ਹੁਣ ਨਾ ਕੁੜੀ ਤਾਰਦੀ ਤੇ ਨਾ ਮਾਂ ਤਾਰਦੀ ਹੈ।
ਓ ਹਾਏ ਨੀ ਭੈਣਾ, ਇਹ ਕਿੱਥੇ ਖੜਦੀਆਂ? ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ ਵੀ ਮਾਵਾਂ ਧੀਆਂ ਕਰਦੀਆਂ ਕੀ ਫਿਰਦੀਆਂ। ਚਾਚੀ, 3 ਮਹੀਨੇ ਹੋ ਗਏ ਆ ਇਹਨੇ ਮੁੰਡੇ ਨੂੰ ਬਾਹਰ ਫੋਨ ਲਾ ਕੇ ਤੇ ਪੈਸੇ ਪਵਾਉਣੇ ਬੰਦ ਕੀਤੇ ਸੀ, ਤੇ ਹਾਰ ਕੇ ਮੈਂ ਹੁਣ ਇੱਥੇ ਆਈ ਆ। ਤੇ ਤੁਸੀਂ ਸੋਚੋ ਵੀ ਦਵਾਈ ਲਈ ਪੈਸੇ ਮੇਥੋਂ ਮੰਗਦੀ ਜੇ।
ਤੇ ਜਿਹੜਾ ਮੁੰਡਾ ਤਨਖਾਹ ਇਹਨੂੰ ਦੇਣ ਡਿਆ, ਉਹ ਪੈਸੇ ਕਿੱਥੇ ਜਾਂਦੇ ਇਹਦੇ?
ਪਤਾ ਨਹੀਂ ਇਹ ਮਾਵਾਂ ਧੀਆਂ ਰਲ ਕੇ ਕੀ ਕਰੀ ਜਾਂਦੀਆਂ ਵਾ। ਇਹ ਉਹਨੂੰ ਤੇ ਪੱਲਾ ਨਹੀਂ ਫੜਾਉਂਦੀਆਂ, ਦਵਿੰਦਰ ਨੂੰ ਨਹੀਂ ਕੱਖ ਵੀ ਦਿੰਦੀਆਂ, ਇਹੋ ਹੀ ਖਾਈ ਜਾਂਦੀਆਂ।
ਤਾਂ ਹੀ ਤੇ ਉਹ ਕਮੇਟੀ ਚੁੱਕ ਕੇ ਖੜੀ ਆ। ਉਹਨੇ ਮੈਨੂੰ ਕਹਿ ਦਿੱਤਾ ਵੀ ਮੈਂ ਗੂਗਲ ਪੇ 'ਚ ਪਾ ਦੂੰਗੀ ਪੈਸੇ, ਉਹ ਵੀ ਨਹੀਂ ਪਾਉਣ ਡਈ।
ਉਹਨੇ ਤੁਹਾਨੂੰ ਕਦੋਂ ਪਾਉਣੇ ਜਦੋਂ ਉਹਦਾ ਕੜਾ ਖਾ ਗਈਆਂ, 1.5-2 ਲੱਖ ਦਾ ਉਹਦਾ ਕੜਾ ਖਾ ਗਈਆਂ, ਤੇ ਉਹਨੇ ਤੁਹਾਨੂੰ ਕਿੱਥੋਂ ਪਾਉਣੀ ਆ? ਇਹਨਾਂ ਕੋਲੋਂ ਹੀ ਲੈਣੀ ਪੈਣੀ ਤੁਹਾਨੂੰ। ਇਹਦੇ ਕੋਲ ਸਭ ਕੁਛ ਆ ਬੁੱਢਰੀ ਸਾਡੀ, ਵਾਧੂ ਪੈਸੇ ਬਾਹਰੋਂ ਆਉਂਦੇ ਰਹੇ, ਇਹਦੇ ਖਾਤੇ 'ਚ ਹੀ ਆਉਂਦੇ ਰਹੇ ਆ। ਕੀ ਤਾਂ ਕਿੰਨੂੰ ਦੇਈ ਜਾਂਦੀ, ਕੁੜੀ ਨੂੰ ਦੇਈ ਜਾਂਦੀ ਕਿ ਕਿੰਨੂੰ, ਸਾਨੂੰ ਤੇ ਆਪ ਨਹੀਂ ਕੋਈ ਸਮਝ ਲੱਗਣ ਡਈ ਇਹਦੀ, ਤੇ ਅਸੀਂ ਤੇ ਆਪ ਬੜੇ ਔਖੇ ਆ।
ਹੁਣ ਤੁਰਨ ਲੱਗੀ ਕਪੱਤ ਕਰਦੀ, ਕਹਿੰਦੀ ਮੇਰੇ ਕੋਲ ਤੇ ਪੈਸਾ ਹੀ ਹੈ ਨਹੀਂ, ਮੈਂ ਕਿੱਥੋਂ ਦੇਵਾਂ, ਮੈਂ ਤੇ ਦਵਾਈ ਦੇ 500 ਰੁਪਈਆ ਬੜੀ ਮੁਸ਼ਕਲ ਲਿਆ। ਇਹ ਦੱਸ ਵੀ ਜਿਹੜੇ ਮੁੰਡੇ ਦੀ ਤਨਖਾਹ ਉਹ ਕਿੱਥੇ ਜਾਂਦੀ ਹੈ ਇਹਦੀ? 500 ਰੁਪਇਆ ਫੇਰ ਤੇਰੇ ਕੋਲ ਮੰਗਣ ਡਈ।
ਇਹੋ ਗੱਲ ਤੇ ਮੈਂ ਇਹਨਾਂ ਨੂੰ ਪੁੱਛਦੀ ਆ, ਮੇਰੀ ਲੜਾਈ ਇਹਨਾਂ ਨਾਲ ਕਾਹਦੀ ਆ? ਇਹੋ ਲੜਾਈ ਮੇਰੀ, ਤਾਂਹੀਓ ਤੇ ਮੈਂ ਇੱਥੇ ਰਹਿੰਦੀ ਨਹੀਂ ਆ, ਨਹੀਂ ਤੇ ਤੁਹਾਡੇ ਸਾਹਮਣੇ ਮੇਰਾ ਨਹੀਂ ਜੀ ਕਰਦਾ ਆਪਣੇ ਘਰ ਰਵਾਂ, ਇਸੇ ਦੁੱਖੋਂ ਨਹੀਂ ਰਹਿੰਦੀ, ਏਦਾਂ ਹੀ ਕਰਦੀ ਜੇ।
ਨਹੀਂ, ਇਹ ਕੀ ਕਰਦੀ ਫਿਰਦੀ ਹੈ?
ਪਤਾ ਨਹੀਂ ਚਾਚੀ ਜੀ, ਇਹਦੀਆਂ ਇਹੋ ਹੀ ਜਾਣੇ।
ਹੈਂ, ਕੜਾ ਵੀ ਖਾ ਗਈ, ਸਾਰਾ ਕੁਛ ਖਾਈ ਜਾਂਦੀ, ਇਹਨੂੰ ਕੀ ਗੱਲ ਐ ਇਹਨੂੰ?
ਮੈਂ ਕਰਦੀ ਆ, ਮੈਂ ਕਰਦੀ ਆ ਅੱਜ ਫੋਨ, ਇਹਨਾਂ ਨਾਲ ਗੱਲ ਕਰਦੀ ਆ ਵੀ ਮਾਂ ਤੁਹਾਡੀ ਆਹ ਕੁਛ ਕਰਦੀ ਫਿਰਦੀ, ਉਹ ਪੁੱਛਣਗੇ, ਫੇਰ ਵੇਖਿਓ ਕਿੱਦਾਂ ਤੀਰ ਵਾਂਗੂ ਸਿੱਧੀ ਹੁੰਦੀ ਹੈ। ਜਦੋਂ ਉਹਨੂੰ ਪਤਾ ਲੱਗ ਗਿਆ, ਇਹ ਦੱਸਦੀਆਂ ਨਹੀਂ ਕੁਛ ਉਹਨੂੰ, ਤੇ ਮੈਂ ਕੋਈ ਗੱਲ ਨਹੀਂ ਕਰਦੀ, ਮੈਨੂੰ ਨਹੀਂ ਦੱਸਦੀਆਂ ਤੇ ਮੈਂ ਉਹਨੂੰ ਕੀ ਦੱਸਣੀ ਆ? ਮੈਨੂੰ ਕਿਸੇ ਗੱਲ ਦਾ ਤੁਸੀਂ ਦੱਸੀ ਜੇ।
ਮੇਰੀ ਗੱਲ ਸੁਣ ਪੁੱਤ, ਅਸਕਰ 50-60 ਹਜ਼ਾਰ ਰੁਪਇਆ ਤੇ ਤਨਖਾਹ ਭੇਜਦਾ ਹੀ ਆ ਨਾ।
ਤੇ ਹੋਰ ਉਹਨੇ ਕਿਹਨੂੰ ਦੇਣੀ? ਇਹਨਾਂ ਨੂੰ ਭੇਜਣ ਡਿਆ।
ਹੈਂ, ਤੇ ਫਿਰ ਇਹ ਮੰਨੂ ਨੂੰ ਖਵਾਈ ਜਾਣ ਡਈ ਆ।
ਕੀ ਪਤਾ ਉਹੋ ਜਿਹੀ ਮੰਨੂ ਆ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਕ ਮੇਰੇ ਭਰਾ ਦਾ ਘਰ ਖਰਾਬ ਹੋਣ ਡਿਆ ਈ, ਇੱਕ ਭੈਣ ਦਾ ਘਰ ਖਰਾਬ ਹੋਣ ਡਿਆ ਈ। ਉਹ ਤੇ ਉਹ ਆਪ ਵੇਖ ਲਾ ਉਹਦੀ ਮੱਤ ਤੇ ਕੀ ਪੜਦਾ ਪਿਆ ਈ, ਉਹ ਵੀ ਉਹਨੂੰ ਸਮਝ ਨਹੀਂ ਆਉਂਦੀ ਵੀ ਰਿਸ਼ਤੇਦਾਰੀਆਂ ਖਰਾਬ ਕਰੀ ਜਾਂਦੀ ਸਾਰੀਆਂ।
ਤੇ ਜੇ ਮੈਂ ਚੱਲ ਗਈ ਦਵਿੰਦਰ ਦੇ ਸਹੁਰੇ, ਉਹਨਾਂ ਨੇ ਕਹਿਣਾ ਵੀ ਮਾਂ ਨੇ ਕੜਾ ਵੀ ਖਾ ਲਿਆ ਤੇ ਹੁਣ ਮਾਂ ਨੇ ਇਹਨੂੰ ਚਾਚੀ ਨੂੰ ਭੇਜ ਦਿੱਤਾ ਕਮੇਟੀ ਲੈਣ ਵਾਸਤੇ। ਇਹਦੇ ਵਾਸਤੇ ਚੰਗੀ ਗੱਲ ਆ?
ਨਹੀਂ, ਉਹ ਤੇ ਫਿਰ ਵਿਚਾਰੀ ਦੇ ਸਹੁਰੇ ਉਹਦੀ ਬਦਨਾਮੀ ਹੋਊਗੀ। ਤੁਸੀਂ ਇਹਨੂੰ ਕਿਉਂ ਆਪੇ ਇਹੋ ਲਿਆ ਕੇ ਦਵੇ ਜਿੱਥੋਂ ਮਰਜ਼ੀ ਦਵੇ।
ਆਹੋ, ਉਹ ਤੇ ਰੋਲਾ ਪਾਉਂਦੀ ਉਹ ਗਾਂਹ ਗਈ ਆ, ਉਹ ਮੈਂ ਚੱਲੀ ਦਵਾਈ ਲੈਣ, ਮੈਂ ਚੱਲੀ ਦਵਾਈ। ਇਹਨੂੰ ਕਾਹਦੀ ਦਵਾਈ ਚੜੀ, ਇਹ ਕਾਹਦੀ ਬਿਮਾਰ ਆ?
ਚੰਗੀ ਭਲੀ ਆ ਚਾਚੀ ਜੀ, ਕੁਛ ਨਹੀਂ ਹੋਇਆ, ਉਹ ਪਖੰਡ ਕਰਦੀ ਫਿਰਦੀ ਆ। ਕਾਹਦੀ ਦਵਾਈ ਲਿਆਉਣੀ? ਜਿਹੜਾ ਬੰਦਾ ਬਿਮਾਰ ਹੋਵੇ ਪਤਾ ਨਹੀਂ ਲੱਗਦਾ? ਜਿਹੜਾ ਰੌਲਾ ਉੱਚੀ ਉੱਚੀ ਪਾਉਂਦੀ ਉੱਥੋਂ ਪਤਾ ਲੱਗਦਾ ਹੀ ਉਹ ਬਿਮਾਰ ਸੀ।
ਆਹੋ, ਲੜਨ ਨੂੰ ਚੰਗੀ ਭਲੀ ਆ।
ਆਹੋ, ਉਹ ਪਖੰਡ ਕਰਦੀ, ਉਹਨੇ ਕਿਸੇ ਨਾ ਕਿਸੇ ਬਹਾਨੇ ਇਹੋ ਕੁਝ ਉਹਨੇ ਪੈਸੇ ਲੈਣੇ ਸੀ, ਰੁਪਈਆ 500 ਮੇਰੇ ਕੋਲ ਲੈ ਗਈ ਆ ਬਸ।
ਤੇਰੇ ਨਾਲ ਵੀ ਏਦਾਂ ਹੀ ਕਰਦੀ ਫਿਰਦੀ ਆ।
ਹੁਣ ਕੀਤਾ ਉਹਨੇ ਦਵਿੰਦਰ ਨੂੰ ਦੇਣੇ ਆ ਕਿ ਉਹਨੇ ਦਵਿੰਦਰ ਨੂੰ ਕੀ ਮੰਨੂ ਨੂੰ ਦੇਣੇ ਸੀ ਸੱਚ।
ਫੇਰ ਮੰਨੂ ਕੋਲ ਹੀ ਜਾਣਾ। ਮੈਂ ਤਾਂ ਕਿਹਾ, ਮੈਂ ਕਿਹਾ ਜੇ ਚੱਲਣੀ ਆ ਤੇ ਚੱਲ ਦਵਿੰਦਰ ਕੋਲ ਹੋਈ। ਉਹ ਕਹਿੰਦੀ ਮੇਰੇ ਨਾਲ ਲੜਨਾ ਉਹਨੇ, ਐ ਕਰਨਾ, ਫਲਾਣ ਕਰਨਾ। ਦੱਸ, ਉਹ ਸੱਚੀ ਲੜਦੀ ਆ, ਦਵਿੰਦਰ ਝੂਠੀ ਨਹੀਂ ਲੜਦੀ।
ਨਹੀਂ ਨਹੀਂ, ਇਹ ਮੰਨੂ ਦਾ ਪੱਖ ਪਾਲਦੀ, ਮੈਨੂੰ ਪਤਾ ਜੇ ਬਸ। ਇਹ ਉਹ ਮੰਨੂ ਤਾਈਓ ਤੇ ਮੈਨੂੰ ਫੋਨ ਨਹੀਂ ਲਾਉਂਦੀ, ਉਹਨੂੰ ਪਤਾ ਵਾ ਵੀ ਭਾਬੀ ਨੇ ਮੁੜ ਕੇ ਮੈਨੂੰ ਅੱਗੋਂ ਕਹਿਣਾ ਵਾ ਵੀ ਤੁਸੀਂ ਮਾਵਾਂ ਧੀਆਂ ਕੀ ਕਰਦੀਆਂ। ਉਹ ਮੇਰੇ ਨਾਲ ਨਹੀਂ ਗੱਲ ਕਰਦੀ।
ਚਾਚੀ ਸੋਹਣੀ ਲੱਗਦੀ।
ਨੀ ਮੇਰੀ ਗੱਲ ਸੁਣ, ਕੋਈ ਢੰਗ ਦੇ ਕੱਪੜੇ ਪਾ ਲਿਆ ਕਰ। ਆ ਕੀ ਆ ਵੇ, ਆ ਕੀ ਬਾਹਾਂ ਆਂਦੀਆਂ, ਕੀ ਚੋਣਾਂ ਜੀਆਂ ਪਾ ਲਈਆਂ ਈ ਹੈ? ਤੇ ਨਾਲੇ ਆ ਕੀ ਜਲੂਸ ਕੱਢਿਆ ਕੁੜੇ ਮਹਿੰਦੀ ਲਾ ਕੇ ਤੂੰ?
ਇਹ ਤਾਂ ਫੰਕਸ਼ਨ ਹੀ ਤਾਂ ਲਾਈ ਸੀ।
ਭਾਵੇਂ ਫੰਕਸ਼ਨ ਹੀ ਕੁਵਾਰੀਆਂ ਕੁੜੀਆਂ ਨੂੰ ਨੀ ਆ ਫੈਸ਼ਨ ਜੱਚਦੇ। ਕੋਈ ਢੰਗ ਦਾ ਸੂਟ ਪਾਇਆ ਕਰ, ਸਿੰਪਲ ਸਾਦਗੀ ਚ ਰਿਹਾ ਕਰ। ਇਹੋ ਜਿਹੇ ਸੂਟ ਪਾਇਆ ਕਰ ਜਿੱਦਾਂ ਦੇ ਤੇਰੀ ਚਾਚੀ ਨੇ ਪਾਏ ਆ। ਆ ਕੀ ਆ ਵੇ ਚੋਣੂ ਜੇ ਕੀ ਆ, ਮੈਂ ਕੀ ਲਾਈਆਂ ਫੀਤੀਆਂ ਜੀਆਂ?
ਚਾਚੀ ਰਿਵਾਜ ਆ ਅੱਜ ਕੱਲ ਦਾ, ਤੁਸੀਂ ਤਾਂ ਆਪ ਬੀਬੀਆਂ ਵਾਲੇ ਸਵਾ ਕੇ ਪਾ ਲੈਂਦੇ ਆ।
ਨੀ ਅੱਗ ਲੱਗੇ ਇਹੋ ਜਿਹੇ ਰਿਵਾਜ ਨੂੰ, ਮੈਂ ਤਾਂ ਕਿਤੇ ਕੁਵਾਰੀ ਹੁੰਦੇ ਨਹੀਂ ਇਹੋ ਜਿਹਾ ਫੈਸ਼ਨ ਕੀਤਾ ਜਿੱਦਾਂ ਦਾ ਤੂੰ ਕਰਦੀ।
ਤੇ ਤੁਹਾਡਾ ਟਾਈਮ ਹੋਰ ਹੀ, ਸਾਡਾ ਟਾਈਮ ਹੋਰ ਆ।
ਕਿ ਸਾਡੇ ਟਾਈਮ ਨੂੰ ਕੀੜੇ ਪਏ ਸੀ। ਤੇ ਨਾਲੇ ਆਹ ਵੇਖ ਕਿੱਦਾਂ ਆਹ ਤੇ ਮੈਨੂੰ ਜਮਾਂ ਹੀ ਨਹੀਂ ਚੰਗਾ ਲੱਗਾ।
ਆ ਤੁਹਾਨੂੰ ਕਿਹੜਾ ਫੈਸ਼ਨ ਦਾ ਪਤਾ ਵਾ ਨਹੀਂ ਚੰਗਾ ਲੱਗਾ ਤੇ?
ਆ ਜਿੱਦਾਂ ਝੋਲੇ 'ਚ ਪੰਪ ਪਾਇਆ ਹੁੰਦਾ, ਮੈਨੂੰ ਨੀ ਇਹੋ ਜਿਹੇ ਫੈਸ਼ਨ ਚੰਗੇ ਲੱਗਦੇ।
ਠੀਕ ਆ, ਮੈਂ ਤੁਹਾਨੂੰ ਪੁੱਛਿਆ ਨਹੀਂ ਕਰਨਾ। ਜੇ ਮੈਂ ਪਜਾਮਾ ਟੀ-ਸ਼ਰਟ ਪਾਵਾਂ ਤਾਂ ਨਹੀਂ ਤੁਹਾਨੂੰ ਚੰਗੇ ਲੱਗਦੇ, ਜੇ ਮੈਂ ਸੂਟ ਪਾਵਾਂ ਤਾਂ ਨਹੀਂ ਤੁਹਾਨੂੰ ਚੰਗੇ ਲੱਗਦੇ।
ਨੀ ਢੰਗ ਦਾ ਪਾਇਆ ਕਰ, ਤਾਂ ਹੀ ਮੈਂ ਚੰਗਾ ਕਹੂੰਗੀ।
ਆਹੋ ਕੋਈ ਨਾ, ਉਹ ਰੱਖੜੀ ਤੇ ਵੀਰੇ ਦੀ ਰੱਖੜੀ ਤੇ ਲੈ ਕੇ ਦੇਣਾ ਮੈਨੂੰ, ਫਿਰ ਆਪਣੇ ਪਸੰਦ ਦਾ ਸਵਾ ਕੇ ਦਿਓ।
ਚੱਲ ਠੀਕ ਆ। ਰੱਖੜੀ ਦੇਣੀ ਤੈਨੂੰ ਰੱਖੜੀ ਦਾ ਸੂਟ। ਮਾਂ ਤੇਰੀ ਕਿਤੇ 10 ਰੁਪਈਏ ਦੇ ਕੇ ਨੀ ਖੁਸ਼, ਮੇਰੇ ਮੁੰਡੇ ਨੇ ਬਾਹਰ ਜਾਣਾ, ਕਿਤੇ 1 ਲੱਖ ਰੁਪਈਆ ਪਾ ਕੇ ਨੀ ਖੁਸ਼। ਤੈਨੂੰ ਮੈਂ ਰੱਖੜੀ ਦਾ ਦਿੰਨੀ ਆ, ਵਰੀ ਬਣਾ ਕੇ ਦਿੰਨੀ ਤੁਹਾਨੂੰ।
ਮੰਮੀ ਆਹ ਦੇਖ ਲਓ, ਮੈਂ ਚਾਚੀ ਨੂੰ ਸੂਟ ਦਿਖਾਉਣ ਗਈ ਤੇ ਚਾਚੀ ਮੈਨੂੰ ਛੱਤੀ ਛੱਤੀ ਗੱਲਾਂ ਕਰਕੇ ਸੁਣਾਈਆਂ।
ਪਤਾ ਤਾਂ ਹੈਗਾ ਵਾ, ਉਹਦਾ ਸੁਭਾਅ ਹੀ ਏਦਾਂ ਦਾ। ਕਿਉਂ ਵਿਖਾਉਣ ਗਈ?
ਕਹਿੰਦੀ ਆ ਸੂਟ 'ਚ ਵੀ ਫੈਸ਼ਨ ਆ।
ਕਿਉਂ, ਇਹਦੇ 'ਚ ਕੀ ਖਰਾਬੀ?
ਆਹ ਕਹਿੰਦੀ ਝੋਲੇ 'ਚ ਪੰਪ ਪਾਇਆ।
ਚੱਲ ਕਹਿ ਲੈਂਦੇ, ਗਈ ਕੀ ਕਰਨ ਨੂੰ ਆ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਮੈਂ ਨਹੀਂ ਅੱਗੇ ਤੋਂ ਜਾਇਆ ਕਰਨਾ, ਮੈਂ ਨਾਲੇ ਕਹਿ ਕੇ ਵੀ ਆਈ। ਮੈਂ ਹੁਣ ਜਿਹੜਾ ਰੱਖੜੀ ਦਾ ਲੈ ਕੇ ਦੇਣਾ ਨਾ, ਉਹ ਫਿਰ ਆਪਣੀ ਪਸੰਦ ਦਾ ਸਵਾ ਕੇ ਦਿਓ।
ਕੀ? ਆਹੋ, ਤੂੰ ਪਾ ਲਈ ਤੇ ਉਹਨੇ ਤੈਨੂੰ ਲੈ ਦੇਣਾ, ਦੋਵਾਂ ਦੇ ਕੰਮ ਹੋ ਜਾਣੇ ਤੁਹਾਡੇ।
ਉਹ ਜਦੋਂ ਪਹਿਲੋਂ ਵੀ ਇੱਕ ਵਾਰੀ ਮੈਂ ਕਿਹਾ ਨਹੀਂ ਮੈਨੂੰ ਸੂਟ ਲੈ ਕੇ ਦਿਓ, ਉਹ ਵੀ ਨਹੀਂ ਸੂਟ ਲੈ ਕੇ ਦਿੱਤਾ।
ਨਹੀਂ ਇੰਨੀਆਂ ਜਿੱਦਬਾਜ਼ੀਆਂ ਕਰੀਦੀਆਂ, ਜੇ ਇੱਕ ਬੰਦੇ ਦਾ ਸੁਭਾਅ ਉਦਾਂ ਦਾ ਸਾਰੇ ਉਦਾਂ ਦੇ ਥੋੜੇ ਬਣ ਜਾਈਦਾ ਵਾ। ਕੋਈ ਗੱਲ ਨਹੀਂ, ਤੈਨੂੰ ਸੂਟਾਂ ਦੀ ਕਮੀ ਆ ਕੋਈ?
ਨਹੀਂ।
ਮੰਮੀ, ਹਾਏ ਰੱਬਾ, ਰੱਬ ਨੇ ਕਿੱਡੀ ਨੇੜੇ ਹੋ ਕੇ ਸੁਣੀ ਆ। ਮੈਂ ਜਾਣ ਦੀਆਂ ਸਲਾਹਾਂ ਹੀ ਡਈ ਹਾਂ ਕਰ ਤੇ ਮੰਮੀ ਆ ਵੀ ਗਈ ਆ। ਚੱਲ ਚੰਗਾ ਹੋਇਆ, ਮੂੰਹ ਸਿੰਘ ਵੇਦਾ ਵੀ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਆ?
ਠੀਕ ਠਾਕ।
ਹਾਏ ਤੇ ਫੋਨ ਹੀ ਕਰ ਦਿੰਦੇ।
ਫੋਨ ਕੀ ਕਰਨਾ ਸੀ, ਉਹ ਦਵਾਈ ਲੈਣ ਆਈ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਹੋਈ ਚੱਲਦੀ ਆ।
ਤੇ ਜੋਬਨ ਚੜਾ ਲਿਆਉਂਦਾ, ਕੱਲੀ ਥੱਕ ਗਈ ਹੋਣੀ ਤੁਰ ਕੇ ਆਉਂਦੀ।
ਕੋਈ ਨੀ, ਆਟੋ ਚਾ ਮਿਲ ਗਿਆ ਸੀ ਮੈਨੂੰ।
ਅੱਛਾ, ਚੱਲ ਬੜਾ ਵਧੀਆ ਹੋ ਗਿਆ, ਮੇਰਾ ਜੀ ਕਰਨ ਡਿਆ ਸੀ ਮੈਂ ਮੰਮੀ ਨੂੰ ਮਿਲ ਕੇ ਆਵਾਂ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਠੀਕ ਵਾ ਪੁੱਤ?
ਚਲ ਆ ਜਾ, ਠੀਕ ਆ, ਆ ਜਾ। ਥੱਕੀ ਆਈ ਆਹੋ, ਕੋਈ ਨਹੀਂ, ਆ ਜਾ ਅੰਦਰ ਆ ਜਾ।
ਇਹ ਬੜੀ ਤਿਆਰ ਹੋਈ ਹੈ।
ਬਥੇਰਾ ਫੈਸ਼ਨ ਇਹਦਾ, ਵੰਨ ਸਵੰਨੇ ਲੀੜੇ ਪਾਉਂਦੀ ਤੇ ਏਦਾਂ ਹੀ ਨਿਕਲ ਜਾਂਦੀ, ਮਾਂ ਕਿਹੜਾ ਡੱਕਦੀ।
ਲੈ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਆ?
ਹਾਂਜੀ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ ਜੀ ਰਹੋ। ਹਾਂ ਠੀਕ ਆ।
ਚਲੋ ਵਧੀਆ, ਅੱਜ ਅਚਾਨਕ ਹੀ।
ਦਵਾਈ ਲੈਣ ਆਈ ਸੀ ਤੇ ਮੈਂ ਕਿਹਾ ਜਾਂਦੇ ਜਾਂਦੇ ਹੋ ਜਾਂਦੀ, ਕਿੱਥੇ ਜਾਇਆ ਜਾਂਦਾ ਧੀਆਂ ਛੱਡ ਕੇ ਗਾੜੀ ਰਾਤ,
ਹਾਂ, ਵਧੀਆ ਕੀਤਾ ਕਿ।
ਚਲੋ ਏਦਾਂ ਕਰੋ, ਘੁੱਟ ਪਾਣੀ ਲਿਆਓ ਮੰਮੀ ਲਈ ਤੇ ਚਾਹ ਬਣਾ ਲਾ ਛੇਤੀ।
ਤੇ ਮੈਂ ਕਿਹਾ ਚੱਲ ਮਿਲ ਹੀ ਜਾਵਾਂ।
ਆ ਜਾ ਅੰਦਰ ਆ ਜਾ ਮੰਮੀ, ਗਰਮੀ ਬੜੀ ਇੱਕ ਤੇ ਹਨਾ। ਮੰਮੀ ਸੁੱਖੀ ਸਾਂਦੀ ਆਈ, ਕੋਈ ਲੜਾਈ ਲੜੂਈ ਤੇ ਨਹੀਂ ਕਰਕੇ ਆਈ? ਮੈਨੂੰ ਤਾਂ ਟੈਨਸ਼ਨ ਜੀ ਹੋਈ ਜਾਂਦੀ ਆ।
ਨਹੀਂ, ਪਾਣੀ ਘੁੱਟ ਪੀ ਲਾਂ ਤੇ ਦੱਸਦੀ ਆ।
ਅੱਛਾ, ਮੇਰੀ ਗੱਲ ਸੁਣ ਲਾ, ਮੰਮੀ ਠੰਡਾ ਪੀ ਲੈਂਦੇ ਆ ਨਾ, ਤੇ ਆਪਾਂ ਤੇ ਸਾਰਿਆਂ ਨੇ ਚਾਹ ਪੀ ਲਈ ਆ ਹਨਾ, ਤੇ ਦੁੱਧ ਪੱਤੀ ਲਾ ਲਈ ਵਧੀਆ ਜੀ, ਇਲਾਚੀ ਲੂਚੀ ਪਾ ਕੇ ਹਨਾ। ਵਿਚਾਰੀ ਥਕਾਵਟ ਲਾ ਜੋ ਤੁਰ ਕੇ ਆਏ ਆ ਨਾ।
ਠੀਕ ਆ, ਕੋਈ ਨੀ।
ਹਾਂ ਕੋਈ ਨੀ, ਮੈਂ ਫੜ ਲਿਆਉਣੀ, ਤੂੰ ਜਾ।
ਓਦਾਂ ਮੈਨੂੰ ਪੱਲੇ ਨਹੀਂ ਬੰਨ੍ਹਦੀ, ਟਿਚ ਬਟਨ ਨਹੀਂ ਸਮਝਦੀ। ਜਦੋਂ ਕੋਈ ਆਣ ਕੇ ਬਹਿ ਜਾਂਦਾ ਨਾ, ਚਾਹ ਬਣਾ ਲਾ, ਦੁੱਧ ਪੱਤੀ ਲਾ ਲਾ, ਜਿੱਦਾਂ ਮੈਂ ਕੰਮ ਵਾਲੀ ਹੁੰਦੀ ਆ, ਆਪ ਨਹੀਂ ਉੱਠ ਸਕਦੀ।
ਉਹ ਬੱਸ ਕਰ, ਪੀਤਾ ਗਿਆ ਠੰਡਾ। ਮੈਨੂੰ ਹੁਣ ਛੇਤੀ ਛੇਤੀ ਦੱਸ, ਮੈਨੂੰ ਤੇ ਘਬਰਾਹਟ ਹੋਣ ਡਈ ਆ ਵੀ ਕੀ ਗੱਲ ਹੋਈ ਆ।
ਹਾਏ ਹਾਏ, ਤੈਨੂੰ ਘਬਰਾਹਟ ਕਾਹਦੀ ਹੋਣ ਡਈ ਆ? ਆ ਫੂਕਣੀ ਦਵਾਈ ਲੈਣ ਆਈ ਸੀ।
ਅੱਛਾ।
ਠੀਕ ਨਹੀਂ ਸੀ।
ਹਾਂ।
ਉਹਦੇ ਕੋਲ ਰੋਕ ਲਾ ਕੇ ਕਿਤੇ ਬੜੀ ਉਹ ਹੈਗੀ ਭੈੜੀ, ਮਸਾਂ ਹੀ ਉਹ ਕੋਲ 500 ਰੁਪਈਆ ਲਿਆ।
ਤੇ ਕਿਉਂ ਤੂੰ ਲੁੱਟੀ ਆ ਮੁੰਡੇ ਦੀ?
ਮੁੰਡਾ ਤੈਨੂੰ ਪੈਸੇ ਪਾਉਂਦਾ ਤੇ ਉਹ ਪਹਿਲਾਂ ਮੇਰੀ ਸੁਣ ਲੈ ਚੰਗਾ, ਫੇਰ ਆਨੀ ਮੈਨੂੰ ਪੈਂਦੀ ਗਾੜੀਆਂ ਏ।
ਆਹੋ ਸਹੀ ਗੱਲ ਪਾਉਂਦਾ ਵਾ। ਚੁੱਪ ਕਰ ਜਾ ਮੰਮੀ, ਜਦੋਂ ਆਉਣੀ ਏਦਾਂ ਨਾ ਆਇਆ ਕਰ। ਹਾਂ ਦੱਸ ਦੱਸ, ਤੇਰੀ ਸੁਣ ਲੈਨੀ।
ਪਾਉਂਦਾ ਵਾ ਤੇ ਜ਼ਿੰਮੇਵਾਰੀ ਤੇ ਮੇਰੀ ਆ ਘਰ 'ਚ।
ਅੱਛਾ ਤੇ ਫਿਰ
ਦੁੱਧ ਦੇ ਪੈਸੇ ਮੈਂ ਦੇਵਾਂ, ਸੌਦਾ ਮੈਂ ਲਿਆਵਾਂ, ਰਾਸ਼ਨ ਮੈਂ ਲਿਆਵਾਂ। ਹੈਂ,
ਤੂੰ ਕੋ 500 ਮੂੰਹ ਮੰਗ ਕੇ ਕਾਲਾ ਕਰਾਇਆ ਹੈਂ?
ਤੇ ਉਦੋਂ ਮੇਰੇ ਕੋਲ ਹੈ ਨਹੀਂ ਸੀ, ਖਤਮ ਹੀ ਹੋਣਾ।
ਅੱਛਾ
10-15 ਹਜ਼ਾਰ ਨਾਲ ਤਾਂ ਕੀ ਬਣਦਾ ਦੱਸ ਮੈਨੂੰ ਮਹਿੰਗਾਈ ਦੇ ਵਿੱਚ।
ਅੱਛਾ, ਆ ਪੋਚੇ ਜੇ ਨਾ ਪਾ, ਨਿਆਣੀ ਕੇ ਹੋਰ ਨੂੰ ਬਣਾਈ।
50-60 ਹਜ਼ਾਰ ਰੁਪਈਆ ਤਨਖਾਹ ਲੈਣ ਡਿਆ ਅਗਲਾ ਤੇ ਤੂੰ ਮੈਨੂੰ ਇੱਥੇ 15 ਦੱਸਣ ਡਈ ਆ। ਹੈਂ, ਭਰਜਾਈ ਮੈਨੂੰ ਦੱਸ ਕੇ ਗਈ ਸਭ ਕੁਝ।
ਨਹੀਂ ਇੰਨੇ ਨੀ ਗਾ ਪਾਉਂਦਾ, ਤੁਹਾਨੂੰ ਵਹਿਮ ਵਾ ਦੋ ਨੂੰ।
ਅੱਛਾ,
ਪਾਉਂਦਾ ਇੰਨੇ ਹੀ ਆ, 10-15 ਹੀ ਪਾਉਂਦਾ ਵਾ, ਕੋਲ ਰੱਖਦਾ ਹੋਊਗਾ।
ਤੇ ਰੱਖਣਾ ਹੀ ਆ ਅਗਲੇ ਨੇ, ਆਪਣਾ ਟੱਬਰ ਨਹੀਂ ਪਾਲਣਾ।
ਉਹਦਾ ਇਰਾਦਾ ਮੈਂ ਆਉਣ ਲੱਗਿਆ ਲਿਆਉਂਗਾ ਕੋਲ।
ਚੱਲ ਹਾਂ, ਅੱਛਾ,
ਦਵਾਈ ਲੈਣ ਆਈ, ਅੰਦਰੋਂ ਖਪੀ ਤਪੀ ਨਿਕਲੀ, ਗਾੜੀਓਂ ਉਹ ਆਣ ਵੱਜੀ ਤੇਰੀ ਚਾਚੀ। ਹੈਂ, ਉਹਦੇ ਹੁੰਦਾ ਕਿ ਤੈਨੀ ਮੇਰੀ ਬੇਇੱਜ਼ਤੀ ਕੀਤੀ, ਉਹਨੂੰ ਵੀ ਹੁਣ ਲੱਗ ਗਿਆ ਪਤਾ ਵੀ ਕਮੇਟੀ ਪਾਈ ਆ, ਸਾਰਾ ਭੇਤ ਖੋਲ ਗਈ ਆ।
ਉਹ ਕਾਹਤੋਂ ਆ ਗਈ? ਚੱਲ ਕੋ,
ਕਮੇਟੀ ਮੰਗਦੀ ਉਹ ਕਿ ਰੌਲਾ ਪਾਉਂਦੀ, ਤੈਨੂੰ ਨੀ ਪਤਾ ਕਿਉਂ ਪਾਉਂਦੀ ਆ?
ਹਾਏ ਹਾਏ, ਤੂੰ ਦਿੱਤੀ ਨੀ ਕਮੇਟੀ?
ਨਹੀਂ ਮੈਂ ਕਿੱਥੋਂ ਦਵਾਂ, ਤੂੰ ਤਾਂ ਹੱਦ ਕਰਨ ਡਈ ਆ। ਕਮੇਟੀ ਮੈਂ ਦੇਣੀ, ਲੈ ਤੂੰ ਆਈ ਕਮੇਟੀ ਮੈਂ ਤਾਰਾਂ।
ਤੇ ਕਿੰਨੇ ਤਾਰਨੀ ਆ? ਤੂੰ ਹੀ ਤਾਰਨੀ ਆ। ਕੜਾ ਵੀ ਤੇ ਤੂੰ ਮੇਰਾ ਕਿਤੇ ਐਨ ਕਿਤੇ ਕਿੱਡਾ ਸੋਹਣਾ ਸੀ ਜਿਹੜਾ ਖਾਦਾ ਵਾ। ਆਹ
ਦਵਿੰਦਰਾ ਮੈਂ ਮੇਰਾ ਮੂੰਹ ਨਾ ਖਲਾਈ, ਮੈਂ ਪੜਦੇ ਨਾ ਆਈ ਦਵਾਈ ਲੈਣ ਦੇ ਨੂੰ, ਉਹ ਆਂਦੀ ਵੀ ਜਾ ਕਰ, ਮੈਂ ਉਹਨੇ ਇੱਥੇ ਆ ਜਾਣਾ ਵਾ, ਤੂੰ ਆਪੇ ਦੇ ਦੇਣੀ ਕਮੇਟੀ ਉਹਨੂੰ।
ਇੱਥੇ ਆ ਜਾਣਾ ਨਾ, ਮੈਂ ਫੋਨ ਕਰਕੇ ਸਭ ਨੂੰ ਸਮਝਾ ਦੇਣਾ ਵੀ ਮੇਰੇ ਕੋ ਕਮੇਟੀ ਨਾ ਇੱਥੇ ਕਿਤੇ ਮੇਰੇ ਸਹੁਰੇ ਨਾ ਵੜ ਜੀ, ਹੋਰ ਨਾ ਮੈਂ ਤੇ ਤੇਰੀ ਡੰਡੀਓ ਡੰਡੀ ਦੌੜ ਕਰਾਵਾਂ। ਆਹੋ ਹਾਂ
ਮੈਨੂੰ ਆਂਦੀ ਇੱਕ ਵਾਰੀ ਭੈਣ ਪੋਸਾਂ ਵੀ, ਜੇ ਦਊ ਠੀਕ ਵਾ, ਜੇ ਨਾ ਦਊ ਤਾਂ ਮੈਨੂੰ ਦੱਸਦੀ, ਮੈਂ ਆਪੇ ਚੱਲ ਜਾਊ।
ਮੰਮੀ, ਉਦਾਂ ਤੇਰੇ 'ਚ ਕੋਈ ਸਿਆਣਪ ਨਹੀਂ, ਮੈਂ ਤੇਰੀ ਧੀ ਆ, ਕੋਈ ਮਤਈ ਨਹੀਂ ਆ। ਮੰਨੂ ਦਾ ਤੂੰ ਇੰਨਾ ਪੱਖ ਪੂਰਦੀ ਆ, ਮੇਰੇ ਵਾਰੀ ਪਤਾ ਨੀ ਤੈਨੂੰ ਕੀ ਬਿਮਾਰੀ ਪੈ ਜਾਂਦੀ, ਕੀ ਸੁੰਘ ਜਾਂਦਾ ਸੱਪ ਤੈਨੂੰ
ਨਹੀਂ ਉਹਦਾ ਵੀ ਤੁਹਾਨੂੰ ਵਹਿਮ ਹੀ ਆ ਨਨਾਣ ਭਰਜਾਈ ਨੂੰ, ਉਹਨੂੰ ਵਿਚਾਰੀ ਨੂੰ ਮੈਂ ਕੀ ਦਿੰਨੀ, ਉਹਦਾ ਘਰ ਵਾਲਾ ਡਰਾਈਵਰ ਕਿੰਨੇ ਕੁ ਪੈਸੇ ਪਾਉਂਦਾ ਕਿਤੇ, ਹੈਂ?
ਕੋਈ। ਅੱਛਾ,
ਜੇ 150 ਮੈਂ ਦੇ ਦਿੰਨੀ ਆ ਤੇ ਫਿਰ ਕੀ ਆ?
ਬਾਹਰ ਟਰਾਲਾ ਚਲਾਉਣ ਡਿਆ ਡਰਾਈਵਰ ਵਾ, ਡਰਾਈਵਰ ਅੱਤ ਦਾ ਕਮਾਈ ਕਰਦੇ ਆ।
ਖਾਂਦਾ ਪੀਂਦਾ ਗੋੜੇ ਗੋੜੇ ਆ, ਪਚਾਉਂਦਾ ਕਿੰਨੇ ਕੁ ਇੱਥੇ ਖਲਾਉਣ ਡਿਆ ਉਹਨੂੰ ਵਿਚਾਰੀ ਨੂੰ ਪੈਸੇ।
ਆਹੋ
ਇਹ ਲੋਕ ਘਰਾਂ ਦੇ ਟਾਕੀ ਟੱਕੇ ਆ।
ਮੇਰੀ ਸੁਣ ਲੈ ਗੱਲ, ਮੇਰੇ ਸਹੁਰਿਆਂ ਤੱਕ ਨਾ ਹੁਣ ਗੱਲ ਇਹ ਲੀਕ ਹੋ ਜੇ ਤੇ ਕਿਤੇ ਚਾਚੀ ਨਾ ਇੱਥੇ ਵੜ ਜੇ, ਬੰਦਿਆਂ ਨੂੰ ਜਿੱਦਾਂ ਕਮੇਟੀ ਪਾਈ ਸੀ ਨਾ ਉਦਾਂ ਹੁਣ ਤਾਰੀ ਜਾ।
ਪ੍ਰੀਤ ਚਾਹ ਲੈਣ ਗਈ ਆ ਨਾ, ਮੈਨੂੰ ਬੰਦਿਆਂ ਨੂੰ ਦਵਾ ਪੈਸੇ ਕੱਢ ਕੇ ਫੜਾ ਦੇ ਕਮੇਟੀ ਦੇ।
ਆਹੋ ਹਾਂ, ਬੱਲੇ ਨੀ ਤੇਰੇ ਕਿੱਡਾ ਅਲਾਦੀਨ ਦਾ ਚਿਰਾਗ ਰਗੜਨਾ, ਛਿਮ ਛਿਮ ਪੈਸੇ ਆ ਜਾਣ। ਨਹੀਂ ਕਿੱਥੋਂ ਤੈਨੂੰ ਪੈਸੇ ਦੇ ਦਾਂ, ਇਸ਼ਾਰੇ ਕਰਨ ਡਈ ਮੇਰੀਆਂ ਪੇਟੀਆਂ ਵੱਲ।
ਕੋਈ ਨੀ, ਜਦੋਂ ਆਣ ਕੇ ਇੱਥੇ ਬਹਿ ਗਈ ਤਾਂ ਆਪੇ ਦੇ ਦੇਣੇ। ਮੈਂ ਤੇ ਆਹ ਵੇਲੇ ਤੁਹਾਡੇ ਗਾੜੀ ਜੋੜਦੀ ਪੈਣੇ ਹੱਥ, ਮੇਰੇ ਹੱਥ ਖੜੇ ਹੀ ਆ, ਮੇਰੇ ਕੋਲ ਕੀ ਆ? ਜੇ ਔਖੀ ਸੀ ਨਾ ਵਿਚਾਰੀ ਘਰੋਂ ਵੀ ਉਦਾਂ ਦੀ, ਤੇ ਤੁਸੀਂ ਉਹਦਾ ਟੱਲ ਤੇ ਚਾੜਤਾ, ਜੇ ਉਹਨੂੰ ਮੈਂ ਰੁਪਈਆ 50,000 ਦੇਤਾ ਤੇ ਤੁਸੀਂ ਤਾਂ ਉਹਦੀ ਬਾਂਹ ਫੜੀ ਨੀ ਕਿਤੇ।
ਹਾਏ ਮੈਂ ਮਰ ਜਾ, 50,000 ਰੁਪਈਆ, ਹਾਏ ਕਦੋਂ? ਤੇ
ਹਾਂ ਨਖੱਤੀਏ ਮਾਰੀ ਚੱਲੀ ਆ, ਕੀ ਹੌਸਲਾ ਕਰ ਲਾ।
ਚੱਲ ਫਿਰ ਏਦਾਂ ਕਰ, ਦੋਤਾ ਤੇਰਾ ਚੱਲਿਆ ਹੀ ਬਾਹਰ, 50 ਹੋਰ ਪਾ ਤੇ ਲੱਖ ਕਰਕੇ ਦੇ ਮੈਨੂੰ ਵੀ, ਮੈਨੂੰ ਨੀ ਇਹ ਪਤਾ, ਮੈਂ ਲੱਖ ਲੈਣਾ ਹੀ ਓ।
ਚੰਗਾ, ਮੈਂ ਕਿਹਾ ਚੰਗਾ, ਪੌਣੀ ਜਾ ਕੇ ਘਰ ਗਹਿਣੇ ਤੇ ਤੁਸੀਂ ਲੈ ਲਓ ਲੱਖ, ਤੇ ਅਸੀਂ ਬਹਿ ਜਾਂਦੇ ਗੁਰਦੁਆਰੇ ਬਾਬੇ ਘੁੰਮਣ ਵਾਲੇ ਦੇ।
ਮੇਰੇ ਵੱਲੋਂ ਚੱਲ ਜਾਓ ਗੁਰਦੁਆਰਾ ਸਾਹਿਬ ਬਹਿ ਜਾਓ, ਮੇਰੇ ਵੱਲੋਂ ਘਰ ਗਹਿਣੇ ਪਾ ਦਿਓ, ਮੇਰੇ ਵੱਲੋਂ ਸੜਕ ਤੇ ਬਹਿ ਜਾਓ, ਤੇ ਮੇਰਾ ਮੁੰਡਾ ਚੱਲਿਆ ਹੀ ਬਾਹਰ, ਮੈਨੂੰ ਰੁਪਈਆ ਹੀ ਚਾਹੀਦਾ ਹੀ ਲੱਖ। ਮੈਂ ਤੈਨੂੰ ਹੁਣ ਵੀ ਕਹਿਨੀ ਆ ਤੇ ਫੋਨ ਕਰਕੇ ਵੀ ਤੈਨੂੰ ਇਹੋ ਕਹਿਣਾ। ਨਾਲੇ ਰੱਖੜੀ ਆਈ ਆ, ਕੀ ਲੈ ਕੇ ਆਈ ਆ? ਅਗਲੀਆਂ ਤੇ ਮਿਹਣੇ ਮਾਰ ਮਾਰ ਨਹੀਂ ਛੱਡਣਾ, ਮਾਂ ਤੇਰੀ ਆਈ ਸੀ ਰੱਖੜੀ ਦਾ ਤੇ ਪਿਆਰ ਹੀ ਦੇਣ ਆਈ ਹੋਣੀ ਆ। ਹੈ
ਅੱਛਾ, ਮਾਵਾਂ ਘਰ ਬੰਨਣ ਆਉਂਦੀਆਂ ਵਾਂ, ਜਾ ਕੇ ਕੁੜੀਆਂ ਦੇ ਕੋਲ ਜਾ ਕੇ ਬੰਨਣ ਆਉਂਦੀਆਂ, ਆਈ ਸਾਡੇ ਘਰ।
ਜੇ ਬੰਨਣ ਆਵਾਂ ਤਾਂ ਵੀ ਤੁਹਾਡਾ ਕੁੱਤੀ ਚੀਕਾ ਉਹੀ ਆ। ਉਹ ਤਾਂ ਵਿਚਾਰੀ ਫੇਰ ਮੈਂ ਨਹੀਂ ਚੰਗੀ ਆ, ਮੈਨੂੰ ਉਹਨੇ ਫੋਨ ਕੀਤਾ ਸੀ, ਤੈਨੂੰ ਕੀ ਪਤਾ ਮੈਂ ਤੇ ਤੇਰਾ ਮੂੰਹ ਹੀ ਸੁੰਘਿਆ। ਅਗਲੀ ਨੇ 2000 ਰੁਪਈਆ ਪਵਾ ਵੀ ਦਿੱਤਾ ਵਾ।
ਆਹੋ ਆਹੋ।
ਚੱਲ ਵਧੀਆ ਵਧੀਆ, ਅਸੀਂ ਇੰਨੇ ਜੋਗੇ ਹੈ ਨੀ ਭੈਣੇ, ਠੀਕ ਆ?
ਮੰਮੀ ਤੂੰ
ਤੇ ਉਹਦੀਆਂ ਮੰਨੂ ਦੀਆਂ ਰੀਸਾਂ ਨਾ ਕਰ, ਉਹ ਵਾ ਉਦਾਂ ਦੀ।
ਓ ਬੱਲੇ ਤੇਰੇ, ਉਦਾਂ ਦੀ ਉਦਾਂ ਦੀ ਕਹਿ ਕੇ ਮੇਰਾ 15,000 ਨਹੀਂ ਦਿੱਤਾ। ਜੇ ਮੈਂ ਗਈ ਆ, ਤੇਰਾ ਜੀਜਾ ਆਇਆ ਸੀ, ਅਸੀਂ ਉੱਥੇ ਚਲ ਗਏ, ਅਸੀਂ ਉੱਥੇ ਚਲ ਖਰਚੇ ਹੋ ਗਏ। ਮੈਨੂੰ ਤਾਂ ਲੱਗਦਾ ਉਹਦਾ ਮੈਂ ਸਾਥ ਹੀ ਛੱਡ ਦੇਣਾ ਸੀ। ਮੈਂ ਤੈਨੂੰ ਦੱਸਤਾ ਹੀ ਓ, ਮੇਰਾ 15,000 ਕਢਾ ਦੇ, ਨਹੀਂ ਤੇ ਉਹਦੇ ਵੀ ਗਲ 'ਚ ਗੂੜ ਦੇਣਾ।
ਐ ਛੱਡ ਦੇ, ਅੱਗੇ ਕਿਹੜੀ ਤੂੰ ਉਹਨੂੰ ਅੱਠ ਅੱਠ ਮਿਲਣ ਡਈ ਆ, ਛੱਡ ਦੇ।
ਮਿਲਦੀ ਕਿਉਂ ਨਹੀਂ?
ਹਾਂ,
ਉਦੋਂ ਮੈਂ ਤਾਂ ਅੰਤਰੀ ਇੱਥੋਂ ਖਪਦੀ ਤਪਦੀ ਗਈ ਆ ਤੇ ਗਾਲੀ ਉਹਨੇ ਏਦਾਂ ਗਾਲੀ ਕਹਿਤੀ, ਫੜ ਲਾ ਕਿਤੇ ਮੈਂ ਦੇ ਦੂੰਗੀ ਤੈਨੂੰ। ਇਹਨਾਂ ਕੋ ਮੈਂ ਬੇਇੱਜ਼ਤੀ ਕਰਾਉਣੀ, ਆਖਣਾ ਤੇਰੇ ਹੈ ਹੀ ਨਹੀਂ, ਮੁੰਡੋ ਹੀ ਨਹੀਂ ਹੈਗੇ।
ਉਹਦਾ ਪਹਿਲਾਂ ਰਗਾਂ ਚ ਗੂਠ ਮੇਰੇ ਦਿੱਤਾ, ਮੇਰਾ ਨੀ ਖਹਿੜਾ ਛੱਡਦੀ। ਜੇ ਮੇਰੀ ਤੂੰ ਝੱਫ ਲਈ ਕਮੇਟੀ, ਹੁਣ ਤੂੰ ਉਧਰ ਨੂੰ ਤੁਰ ਪਈ।
ਨਹੀਂ ਕੀ ਅਹਿਸਾਨ ਕੀਤਾ ਤੁਸੀਂ ਮੇਰੇ ਤੇ? ਉਹਨੇ ਮੇਰੇ ਕੋਲ 15,000 ਲੈ ਲਿਆ ਤੇ ਤੂੰ ਮੇਰਾ ਕੜਾ ਹੜੱਪ ਗਈ ਆ। ਕੋਈ ਅਹਿਸਾਨ ਨਹੀਂ ਤੁਸੀਂ ਮੇਰੇ ਤੇ ਕੀਤਾ, ਠੀਕ ਆ? ਮਾਵਾਂ ਧੀਆਂ ਤੁਸੀਂ ਰਲੀਆਂ ਦੋਵੇਂ ਆ, ਖਾਣ ਨੂੰ ਚੰਬੜੀਆਂ ਜੇ ਮੈਨੂੰ ਜੋਕਾਂ।
ਨੀ ਕੜਾ ਖਾਣੀ ਅੱਧੇ ਤੋਲੇ ਦਾ ਸੀ ਤੇ ਤੂੰ 1.5 ਲੱਖ ਮੇਰਾ ਰੁਪਈਆ ਲੈ ਆਈ, ਤੇ ਤੂੰ ਅਜੇ ਵੀ ਮੈਨੂੰ ਮੋੜ ਮੋੜ ਉਹ ਛਣਾ ਦਿੰਨੀ ਆ।
ਮੰਮੀ ਚੁੱਪ, ਮੰਮੀ ਚੁੱਪ ਕਰ ਜਾ। ਮੇਰੀ ਨਨਾਣ ਅਜੇ ਤੱਕ ਮਿਹਣੇ ਮਾਰਦੀ ਆ, 1.5 ਤੋਲੇ ਦਾ ਕੜਾ ਸੀ, ਅਗਲੀ ਨੇ ਪਾਇਆ ਸੀ।
ਵੀ ਉਹ ਮੈਂ ਬੁਰੇ ਪਾਪਾਂ ਨੂੰ ਲਾ ਗਈ, ਮੈਂ ਕਿਹੜਾ ਤਲਾਇਆ ਸੀ? ਹੁਣ ਭਾਵੇਂ ਤੁਸੀਂ ਚੌਂ ਤੋਲਿਆਂ ਦਾ ਕਹੀ ਜਾਓ।
ਅਸੀਂ ਕੋ ਚਾਹੁੰਦਾ ਕਹੀਏ, ਜਿੰਨੇ ਦਾ ਹੈਗਾ ਸੀ ਉਹਨੇ ਦਾ ਕਹਿਣਾ। ਹੁਣ ਚੁੱਪ ਕਰ ਜਾ, ਇੱਥੇ ਜਲੂਸ ਨਾ ਕੱਢੀ ਤੇ ਰੋਟੀ ਪਾਣੀ ਖਾ, ਚਾਹ ਪਾਣੀ ਪੀ ਤੇ ਡੰਡੀਆਂ ਕੱਟ ਜਾ। ਇਹਨਾਂ ਨੂੰ ਨਾ ਕਿਤੇ ਦੱਸੀ ਵੀ ਮੈਂ ਕਮੇਟੀ ਲੈਣ ਆਈ ਆ, ਤੇ ਨਾ ਮੈਂ ਅੱਜ ਕਮੇਟੀ ਅੱਜ ਦੇਣੀ ਆ ਤੇ ਨਾ ਮੈਂ ਦੇਣੀ ਉਹ ਕੱਲ। ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਓ।
ਰੋਟੀ ਮੈਂ ਖਾ ਕੇ ਆਈ ਆ, ਦਵਾਈ ਮੈਂ ਲੈਣੀ ਜਾਂਦਿਆਂ ਜਾਂਦਿਆਂ, ਪਹਿਲਾਂ ਮੈਂ ਤੇਰੇ ਕੋਲ ਆਈ ਆ, ਠੀਕ ਆ?
ਆ
ਤੇ ਤੂੰ ਉਹਦੀ ਕਮੇਟੀ ਦੇਣੀ ਨਹੀਂ ਤੇ ਮੈਂ ਇੱਥੇ ਘੱਲ ਦੇਣਾ ਹੀ ਆ, ਫੇਰ ਨਾ ਕਿਤੇ ਰੌਲਾ ਰੱਪਾ ਪੈ ਗਿਆ।
ਆਂਦੀ ਹੁੰਦੀ, ਆਂਦੀ ਹੋਣੀ ਜਾਂਦਾ ਜਾਂਦਾ ਹੱਥ ਲਾਲ ਕਰੀ ਜਾਵਾਂ, ਦਵਿੰਦਰ ਨੇ ਦੇ ਹੀ ਦੇਣੇ ਆ।
ਤੇ ਕੋਈ ਨੀ, ਉਹਨੇ ਆ ਜਾਣਾ ਲੈਣ।
ਹੁਣ ਨਾ ਦਵਿੰਦਰ ਤੁਹਾਡੇ ਜਾਲ 'ਚ, ਹੁਣ ਨਾ ਦਵਿੰਦਰ ਤੁਹਾਡੇ ਜਾਲ 'ਚ ਫਸੀ, ਅੱਗੇ ਹੀ ਫਸ ਗਈ ਹਾਂ ਭੋਲੀ।
ਮੈਨੂੰ ਡਰਾਵੇ ਨਾ ਦੇ, ਰੋਟੀ ਪਾਣੀ ਮੈਂ ਖਾ ਕੇ ਆਈ ਆ।
ਹੁਣ ਤੇ ਮੇਰੇ ਘਰ ਦੇ ਮੈਨੂੰ ਜੁੱਤੀਆਂ ਮਾਰਦੇ ਆ।
ਹਾਏ ਤੂੰ ਭੋਲੀ, ਤੇਰੇ ਵਰਗੀਆਂ ਤਾਂ ਹੋਰ ਚਾਰ ਭੋਲੀਆਂ ਹੋਣ।
ਗਾਂਢੀ ਫੜਿਆ ਧਰਮ ਨਾ ਤੂੰ ਸੱਚੀ ਮੰਮੀ ਗਾਂਧੀ ਪਾਇਆ ਵਾ। ਹਾਂ ਹਾਂ
ਮੰਮੀ, ਅੰਦਰ ਬੜੀ ਬਹਿਸ ਬਹਾਈ ਚੱਲਣ ਦੀ ਆ।
ਕਾਹਦੀ?
ਪਤਾ ਨਹੀਂ ਪੈਸਿਆਂ ਪੈਸਿਆਂ ਦੀ ਗੱਲ ਕਰਨ ਦੇ ਆ, ਕਮੇਟੀ ਕਮੂਟੀ ਕੋਈ।
ਇਹਨਾਂ ਦਾ ਇਹੋ ਹੀ ਹਾਲ ਰਹਿਣਾ ਮਾਵਾਂ ਧੀਆਂ ਦਾ, ਪੈਸਿਆਂ ਦਾ ਹੀ ਨੀ ਹਿਸਾਬ ਕਿਤਾਬ ਪੂਰਾ ਹੁੰਦਾ। ਜਾ ਲਾਗੇ ਬਹਿ ਜਾ ਕੇ ਸੁਣ ਰਮਾਨਾ, ਤੈਨੂੰ ਕਿਹੜਾ ਉਹਨਾਂ ਕਹਿਣਾ ਕਿਹਦੀ ਬਾਰੇ ਗੱਲ ਚੱਲਦੀ ਭਲੇ। ਫੇਰ ਕੋਈ ਪੈਸਿਆਂ ਦਾ ਪੰਗਾ ਪਾਇਆ ਹੋਣਾ ਪੱਕਾ। ਆਪਣੀ ਮਾਂ ਦੀ ਨੀ ਸਕੀ ਦੀ ਬਣਦੀ, ਸਾਡੀ ਕਿੱਥੋਂ ਬਣਨਾ ਉਹਨੇ? ਅਸੀਂ ਤਾਂ ਐਵੇਂ ਖਿੱਝਦੇ ਰਹਿੰਦੇ ਹਾਂ।
ਹਾਂ।
ਨਾਨੀ, ਕਾਹਦਾ ਰੌਲਾ ਪਾਇਆ ਤੁਸੀਂ ਦੋਵਾਂ ਨੇ? ਬਾਹਰ ਤੱਕ ਆਵਾਜ਼ ਜਾਂਦੀ ਆ।
ਨਹੀਂ ਰੌਲਾ ਤੇ ਉਹਦੀਆਂ ਗੱਲਾਂ ਮਾਵਾਂ ਧੀਆਂ ਦੀਆਂ ਤੈਨੂੰ ਪਤਾ ਪੁੱਤ ਹੁੰਦੀਆਂ ਵਾਂ।
ਅਸੀਂ ਗੱਲਾਂ ਹੀ ਏਦਾਂ ਕਰਦੀਆਂ ਵਾ, ਉੱਚੀ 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 ਕਰਦੇ ਹੁੰਨੇ ਆ।
ਇੰਨੀ ਉੱਚੀ ਉੱਚੀ?
ਮੰਮੀ ਦੇ ਨਾ ਥੋੜੇ ਆਹ ਕੰਨ 'ਚ ਥੋੜਾ ਜਿਹਾ ਨੁਕਸ ਪੈ ਗਿਆ ਵਾ, ਤੇ ਉਹ ਰਾਤ ਕਿਤੇ ਭੱਬੂ ਜਿਹਾ ਵੜ ਗਿਆ ਸੀ, ਉਹਦਾ ਕਰਕੇ ਉੱਚੀ ਸੁਣਦਾ ਅਗਲਾ, ਉੱਚੀ ਉੱਚੀ ਗੱਲਾਂ ਕਰਦੀ ਮੈਂ।
ਅੱਛਾ।
ਤੇ ਤੂੰ ਚਾਹ ਚੂਹ ਲਿਆ, ਲੈ ਜਾ ਭਾਂਡੇ ਮੇਰਾ ਪੁੱਤ।
ਮੰਮੀ ਬਣਾਉਂਦੀ ਆ ਚਾਹ, ਕੋਈ ਨਾ ਆ ਜਾਂਦੀ ਆ।
ਹੈਂ,
ਮੰਮੀ ਚਾਹ ਬਣਾਉਂਦੀ ਆ।
ਏਦਾਂ ਕਰ ਹਾਂ, ਉਹ ਮੈਂ ਸਵੇਰੇ ਨਹਾਤੀ ਸੀ ਤੇ ਸੂਟ ਪਿਆ ਸੀ ਉੱਥੇ ਬਾਥਰੂਮ 'ਚ, ਉਹ ਮਸ਼ੀਨ 'ਚ ਪਾਇਆ ਵਾ, ਜੇ ਹੁਣ ਗਾਲ ਕੇ ਤੇ ਸੁਕਾਉਣ ਵਾਲੇ ਚ ਸੁੱਟ ਕੇ ਆ।
ਜਾ ਪੁੱਤ, ਨਾਲ ਧੀਆਂ ਨੀ ਸੁਣਦੀਆਂ ਹੁੰਦੀਆਂ ਏਦਾਂ ਦੀਆਂ ਗੱਲਾਂ,
ਬਾਅਦ ਚ ਕਰ ਦਿੰਨੀ ਆ, ਬਾਅਦ ਚ ਕਰ ਦਿੰਨੀ।
ਹੈਂ?
ਨਾਨੀ ਇੰਨੇ ਟਾਈਮ ਬਾਅਦ ਆਈ ਆ, ਮੈਂ ਲਾਗੇ ਬਹਿ ਤੇ ਲੈ।
ਧੀਆਂ ਨੀ ਸੁਣਦੀਆਂ ਹੁੰਦੀਆਂ ਏਦਾਂ ਦੀਆਂ ਗੱਲਾਂ। ਸੋਨਾ, ਉੱਥੇ ਚੱਲ ਜਾਓ, ਜਾਓ।
ਉਹ
ਲੈ ਨਾਨੀ, ਮੈਂ ਤੇ ਤੇਰੇ ਲਾਗੇ ਪਿਆਰ ਨਾਲ ਬੈਠਣ ਆਈ, ਹੁਣ ਤੂੰ ਮੈਨੂੰ ਬਾਹਰ ਭੇਜੀ ਜਾਂਦੀ ਆ। ਨਾਨੀ, ਸਾਡੇ ਕਾਲਜ ਲਾਗੇ ਨਾ ਇੱਕ ਕੰਨਾਂ ਦਾ ਡਾਕਟਰ ਆ, ਬਹੁਤ ਵਧੀਆ ਵਾ, ਤੇ ਉਹਦੇ ਕੋਲ ਲੈ ਕੇ ਜਾਊਂਗੀ ਮੈਂ ਤੁਹਾਨੂੰ, ਚੈੱਕਅਪ ਕਰਾ ਕੇ ਲਿਆਵਾਂਗੇ।
ਚੰਗਾ ਪੁੱਤ, ਮੈਂ ਜਿੱਦਣ ਮੁੜ ਕੇ ਆਉਂਗੀ ਫਿਰ ਜਾਵਾਂਗੇ।
ਨਹੀਂ ਨਹੀਂ, ਫਿਰ ਉਹ ਕੱਲ੍ਹ ਹੀ ਚੱਲਦੇ ਆ, ਫਿਰ ਕਿੱਧਰ ਕਿੱਥੇ ਜਾਂਦੇ ਰਹਿਣਾ ਆਪਾਂ।
ਨਹੀਂ ਪੁੱਤ, ਅੱਜ ਮੈਂ ਚੱਲੀ ਆ, ਮੈਂ ਦਵਾਈ ਲੈਣ ਆਈ, ਫਿਰ ਮੈਂ ਜਿੱਦਣ ਆਉਂਗੀ ਉਦਣ ਵਿਖਾ ਲਾਂਗੇ।
ਨਹੀਂ, ਕੰਨਾਂ ਦੀ ਘੋਲ ਨਹੀਂ ਕਰੀਦੀ, ਕੋਈ ਪ੍ਰਾਈਵੇਟ ਗੱਲ ਵੀ ਕਰਨੀ ਹੁੰਦੀ ਆ। ਚਾਚੀ ਦੇਖ ਲਓ ਕਿੰਨੀ ਉੱਚੀ ਉੱਚੀ ਬੋਲਣ ਦੇ ਸੀਗੇ।
ਕੋਈ ਨੀ ਪੁੱਤ, ਨਾਲੇ ਘਰ ਵੀ ਏਦਾਂ ਹੀ ਬੋਲਦੀ ਆ। ਤੂੰ ਜਾ ਮੇਰਾ ਪੁੱਤ।
ਕਿਸੇ ਨੇ ਕਹਿਣਾ ਲੜ। ਨਹੀਂ ਨਹੀਂ, ਮੈਂ ਫਿਰ ਤੁਹਾਡੇ ਲਾਗੇ ਬੈਠੀ ਆ, ਇੰਨੇ ਟਾਈਮ ਬਾਅਦ ਆਏ।
ਚੱਲ ਕੋਈ ਨੀ। ਤੇ ਸੋਨੀਆ, ਆ ਲੈ ਜਾ ਭਾਂਡੇ, ਪਾਣੀ ਦੀ ਲੱਗਦੇ ਮੈਨੂੰ ਘਬਰਾਹਟ ਜੀ ਬੜੀ। ਪਾਣੀ ਦਾ ਗਲਾਸ ਲਿਆ ਘੁੱਟ ਮੇਰੀ, ਜਾ ਮੇਰੀ ਧੀ, ਪਾਣੀ ਦਾ ਗਲਾਸ ਲਿਆ ਕੇ ਠੰਡਾ ਜਿਹਾ ਲਿਆਈ। ਨਾਲੇ ਉਹ ਦਰਵਾਜ਼ਾ ਬੰਦ ਕਰ, ਏਸੀ ਲੱਗਾ ਉਹ ਖੁੱਲਾ ਛੱਡਿਆ। ਜਾ ਲਿਆ ਮੇਰਾ ਪੁੱਤ, ਛੇਤੀ ਕਰ, ਘਬਰਾਹਟ ਹੋ, ਹਾਏ ਮੰਮੀ ਘਬਰਾਹਟ ਹੀ ਹੋਣ ਲੱਗ ਗਈ ਮੈਨੂੰ ਤੇ। ਮੰਮੀ ਘਬਰਾਹਟ ਹੋਣ ਲੱਗ ਗਈ ਆ।
ਆ ਕੋਈ ਨੀ, ਪਾਣੀ ਮੰਗਾ ਲੈ, ਜਾ ਪੁੱਤ, ਲਿਆ ਕੇ ਦੇ ਪਾਣੀ।
ਜਾ ਪੁੱਤ ਲਿਆ ਦੇ ਪਾਣੀ।
ਪਿਆ ਦਿੰਦੀ ਮੰਮੀ ਆਉਣ ਲੱਗੀ। ਮੰਮੀ ਕਹੇ, ਮੰਮੀ ਪਾਣੀ ਦਾ ਗਲਾਸ ਵੀ ਲੈ ਆਇਓ, ਚਾਚੀ ਨੇ ਪੀਣਾ ਵਾ।
ਜਾ ਪੁੱਤ, ਆਖਿਆ ਲੱਗੀਦਾ ਫਿਰ ਚਾਚੀ ਦੀ ਤੂੰ ਤਾਂ ਮੰਨਦੀ ਵੀ ਨੀ ਗੀ ਗੱਲ।
ਮੇਰੀ ਨੀ ਮੰਨਦੀ, ਜਾ ਆਖੇ ਵੀ ਲੱਗ ਜਾਈਦਾ ਹੋਈਦਾ। ਲਿਆ ਮੇਰੀ ਧੀ ਪਾਣੀ ਲਿਆਗਾ, ਮੈਨੂੰ ਘਬਰਾਹਟ ਹੋਣ ਡਈ ਆ। ਵੇਖ ਕਿੰਨੇ ਗੁੱਸੇ ਚ ਗਈ। ਮੰਮੀ ਮੇਰੀ ਗੱਲ ਸੁਣ ਮੰਮੀ।
ਹਾਂ ਹਾਂ, ਮੈਨੂੰ ਨੀ ਸੁਣਦਾ।
ਕੀ? ਹਾਂ, ਤੂੰ ਸੱਚੀ ਉਹ ਗੱਲ ਕਰਨ ਲੱਗ ਪਈ? ਮੈਂ ਤਾਂ ਝੂਠ ਬੋਲਣ ਡਈ ਹਾਂ। ਹਾਏ ਹਾਏ, ਨੀ ਬੜੀ ਛੇਤੀ ਲੈ ਕੇ ਆ ਗਈ।
ਮੈਂ ਭੱਜ ਕੇ ਗਈ ਪਾਣੀ ਲੈਣ। ਹੁਣ ਪੀਓ ਸਾਰਾ।
ਬਸ ਇੰਨਾ ਕੁ ਪੀਣਾ, ਘਬਰਾਹਟ ਜਿਹੀ ਹੁੰਦੀ, ਠੰਡ ਹੀ ਪਾਉਣੀ ਸੀ ਅੰਦਰ।
ਹੂੰ।
ਤੇ ਮੰਮੀ ਹੋਰ ਸੁਣਾ ਫਿਰ, ਹੋਰ ਸੁਣਾ ਗੱਲਾਂ ਬਾਤਾਂ। ਮੈਂ ਹਾਂ ਵੇਲਾ ਸੁਣਦਾ ਹੀ ਨਹੀਂ ਵਿਚਾਰੀ ਨੂੰ ਏਦਾਂ।
ਨਾਨੀ, ਮੰਮੀ ਬੁਲਾਉਂਦਾ, ਚਾਚੀ ਬੁਲਾਉਂਦੀ, ਚਾਚੀ।
ਕੀ ਆਂਦੀ ਆ?
ਇਹਨੂੰ ਤਾਂ ਬਹਾਨਾ ਮਿਲ ਗਿਆ।